ਇਹ ਜੀ ਆਪਣਾ ਗੱਡਾ ਹੈਗਾ ਇਹ 105 ਸਾਲ ਪੁਰਾਣਾ ਗੱਡਾ ਹੈ। ਇਹ ਹੈਗੀ ਤੇ ਇਹ ਮੇਰੇ ਜੋ ਪਰਦਾਦਾ ਜੀ ਸੀਗੇ ਉਹਨਾਂ ਦੇ ਅੱਗੇ ਫਾਦਰ ਸਾਹਿਬ ਨੇ ਲੇਟਾ ਸੀਗਾ। ਇਹ ਪਿੱਤਲ ਦੇ ਤਾਂਬਾ ਮਿਕਸਡ ਆ। ਕੁਆਂਟੀਟੀ 1 ਕੁਆਂਟਲ ਦੇ ਨੇੜੇ ਜੜੇ 50 ਕਿਲੋ ਪਿੱਤਲਾ 50 ਕਿਲੋ ਤਾਂਬਾ। ਹਾਂਜੀ ਤੁਹਾਡਾ ਕੀ ਨਾਮ ਹੈ ਜੀ ਮੇਰਾ ਨਾਮ ਜੀ ਗੁਰਜਿੰਦਰ ਸਿੰਘ ਹੈ ਇਹ ਕਿੰਨਾ ਦਾ ਗੱਡਾ ਵੈਸੇ ਇਹ ਜੀ ਆਪਣਾ ਗੱਡਾ ਹੈਗਾ ਇਹ 105 ਸਾਲ ਪੁਰਾਣਾ ਗੱਡਾ ਹੈਗਾ ਤੇ ਸਾਡੀ ਜੀ ਇਸ ਟਾਈਮ ਪੰਜੀਂ ਪੀੜੀ ਚੱਲਦੀ ਹੈਗੀ ਤੇ ਇਹ ਮੇਰੇ ਜੋ ਪਰਦਾਦਾ ਜੀ ਸੀਗੇ ਉਹਨਾਂ ਦੇ ਅੱਗੇ ਫਾਦਰ ਸਾਹਿਬ ਨੇ ਲੇਟਾ ਸੀਗੇ ਜੀ ਤਾਂ ਸੰਭਾਲ ਨੂੰ ਕਿਵੇਂ ਦੇਖਦੇ ਹੋ ਅੱਜ ਦੇ ਸਮੇਂ ਵਿੱਚ ਕੋਈ ਸੰਭਾਲ ਕੇ ਨਹੀਂ ਰੱਖਦਾ ਤੁਸੀਂ ਸੰਭਾਲ ਕੇ ਰੱਖਿਆ ਹੈ ਅਸੀਂ ਜੀ ਹਰ ਹਫ਼ਤੇ ਨੂੰ ਬਾਹਰ ਕੱਢਦੇ ਹਾਂ ਹਰ ਸੰਡੇ ਦੇ ਤੇ ਤੇਲ ਮਾਲਿਸ਼ ਕਰਦੇ ਹਾਂ ਤੇ ਧੁੱਪ ਲਵਾਨੇ ਆਗੇ ਇਸ ਤੋਂ ਬਾਅਦ ਇਸ ਨੂੰ ਅੰਦਰ ਕਰ ਦੇਣਾ ਹੈ ਕਰ ਦੇ ਅੰਦਰ ਕਿਉਂਕਿ ਦੇਖੋ ਸਾਡਾ ਟਰੈਕਟਰ ਤੇ ਚਲਦੀ ਤੇ ਜੋ ਗੱਡੀ ਆ ਉਹ ਬਾਹਰ ਖੜੀ ਹੁੰਦੀਆਂ ਪਰਾਂਡੇ ਦੇ ਵਿੱਚ ਪਰ ਇਸ ਨੂੰ ਸੰਭਾਲ ਵਾਸਤੇ ਅੰਦਰ ਲਗਾਣੇ ਆ ਕਿ ਕਿਤੇ ਇਹਦੇ ਪਾਣੀ ਬਿਲਕੁਲ ਨਾ ਲਾਣ ਜੀ ਹੁਣ ਤਾਂ ਕੀਮਤਾਂ ਕਿੰਨੀਆਂ ਕੁ ਲੱਗੀਆਂ ਨੇ ਆ ਕੀ ਦੇਖੋ ਜੀ ਕਈ ਵਾਰ ਫੋਨ ਆਉਂਦੇ ਆ ਕਿ 85 ਲੱਖ ਲੈ ਲਓ ਇਹ ਲੈ ਲਓ ਪਰ 2017 ਦੇ ਵਿੱਚ ਕਿਸੇ ਨੇ 85 ਲੱਖ ਕੀਮਤ ਲਾਈ ਸੀ ਪਰ ਉਹ ਕੀਮਤ ਅੱਜ ਦੇ ਟਾਈਮ 'ਚ ਦੇਖੋ ਵੀ ਵਧੀ ਹੋਣੀ ਕੱਟੀ ਤਾਂ ਨਹੀਂ ਹੋਣੀ ਮਤਲਬ ਸਾਡਾ ਇਹ ਵੀ ਅਸੀਂ ਇਹਦੀ ਕੋਈ ਕੀਮਤ ਲਾਣੀ ਨਹੀਂ ਹੈਗੀ ਕਿਉਂਕਿ ਸਾਡੀ ਇਹ ਵਿਰਾਸਤ ਹੈ ਤੇ ਜੋ ਅਸੀਂ ਹੈਗੇ ਹਾਂ ਸਿਰਫ ਇਸ ਕਰਕੇ ਆਂਗੇ ਸਾਡੇ ਕੋਲ ਪਹਿਲਾਂ ਜੀ 5 ਕਿੱਲੇ ਵਾਂਦੇ ਸੀਗੇ ਤਿੰਨ ਘਰਾਂ ਦੇ ਕੋਲ ਤੇ ਅੱਜ ਸਾਡੇ ਤਿੰਨ ਤਰ੍ਹਾਂ ਕੋਲ ਜੀ 45 ਕਿੱਲੇ ਵਾਂਨੇ ਗਾ ਸਿਰਫ ਇਹਦੀ ਬਦੌਲਤ ਹੈ ਜੀ ਇਹਨੇ ਕਮਾਈ ਕੀਤੀ ਹੈਗੀ ਬਜ਼ੁਰਗ ਕਮਾਈ ਕਰਦੇ ਸੀਗੇ ਜੀ ਉਹ ਸਾਰਾ ਪੰਜਾਬ ਹਰਿਆਣਾ ਇਧਰੋਂ ਉੱਤੋਂ ਤੱਕ ਦੂਸਾਰ ਕਿਤੇ ਕੋਲ ਬੰਦੇ ਸੀਗੇ ਜੀ ਤੇ ਬਾਕੀ ਜੀ ਜੋ ਸਟੈਂਪ ਆ ਹੁੰਦੇ ਸੀਗੇ ਡੋਲੀ ਵਾਲੀ ਕਾਰਜ ਦਾ ਕਹਿੰਦੇ ਨੇ ਆਪਾਂ ਉਹਦਾ ਵੀ ਕੰਮ ਕਰਦਾ ਸੀਗਾ ਮਤਲਬ ਕਿ ਦੋ ਤਰੀਕੇ ਨਾਲ ਯੂਜ਼ ਹੁੰਦਾ ਸੀਗਾ ਜੀ ਟੋਆ ਟੋਆ ਦਾ ਸਾਧਨ ਵੀ ਸੀਗਾ ਤੇ ਡੋਲੀ ਵਾਲੇ ਕਾਰ ਦਾ ਹੀ ਸਾਧਨ ਸੀਗਾ ਜੀ ਤਾਂ ਹੁਣ ਪੂਰਾ ਸੰਭਾਲ ਕੇ ਰੱਖਣਾ ਇਸੇ ਤਰੀਕੇ ਨਾਲ ਹਾਂਜੀ ਅਸੀਂ ਇਹਨੂੰ ਇਸ ਤਰ੍ਹਾਂ ਹੀ ਸੰਭਾਲ ਕਰਾਂਗੇ ਦੋ ਸਾਡੇ ਅੱਗੇ ਬੱਚੇ ਹੋਣਗੇ ਜੋ ਨੈਕਸਟ ਜਨਰੇਸ਼ਨ ਹੋਊਗੀ ਅਸੀਂ ਉਹਨਾਂ ਨੂੰ ਵੀ ਕਹਿਣਾ ਕਿ ਹਾਂ ਤੁਸੀਂ ਵੀ ਸੰਭਾਲ ਇਸ ਤਰ੍ਹਾਂ ਹੀ ਕਰਨੀ ਹੈ ਤੇ ਇਹਨੂੰ ਵਿੱਚ ਵੇਚਣਾ ਨਹੀਂ ਕਦੇ ਠੀਕ ਹੈ ਭਾਈ ਜੀ ਕੀ ਨਾਮ ਆ ਤੁਹਾਡਾ ਜੀ ਗੁਰਵਿੰਦਰ ਸਿੰਘ ਜੀ ਕਿਹੜਾ ਪਿੰਡਾ ਜੀ ਬੱਲਰਾ ਜੀ ਅ ਗੱਡਾ ਸੰਭਾਲ ਕੇ ਰੱਖਿਆ ਹੋਇਆ ਕਿੰਨਾ ਪੁਰਾਣਾ ਗੱਡਾ ਤੇ ਕੀ ਸੰਭਾਲ ਤੋਂ ਡਿਵੈਲਪ ਹੁੰਦਾ ਕਿਤੇ ਗਈ ਇਹਦੇ ਇਹ 105 ਸਾਲ ਪੁਰਾਣਾ ਗੱਡਾ ਜੀ ਸਾਡੇ ਬਜ਼ੁਰਗਾਂ ਦਾ ਗੱਡਾ ਜੀ ਤੇ ਸਾਂਭ ਸੰਭਾਲ ਇਹਦੀ ਪਹਿਲਾਂ ਬਜ਼ੁਰਗ ਕਰਦੇ ਆ ਜੀ ਤੇ ਹੁਣ ਅਸੀਂ ਕਰਦੇ ਆ ਜੀ ਤਾਂ ਕਿ ਅੱਗੇ ਬੱਚਾ ਨੂੰ ਵੀ ਸਨੇਹਾ ਦੇਵਾਂਗੇ ਸਾਂਭ ਸੰਭਾਲ ਇਹਦੀ ਐਸੀ ਤਰੀਕੇ ਨਾਲ ਕਰੂ ਕੀ ਕੀ ਇਹਦੇ ਪਰੋ ਲੱਕੜ ਲੋਹਾ ਕਿੰਨਾ ਲੱਗਿਆ ਹੈ ਲੱਕੜ ਤਾਂ ਥੋੜੇ ਸਾਹਮਣੇ ਦੇਖੋ ਉਂ ਇਹ ਤੇ ਪਿੱਤਲ ਦੇ ਤਾਂਬਾ ਮਿਕਸਡ ਆ ਕੁਆਂਟੀਟੀ 1 ਕੁਆਂਟਲ ਦੇ ਨੇੜੇ ਜੜੇ 50 ਕਿਲੋ ਪਿੱਤਲਾ 50 ਕਿਲੋ ਤਾਂਬਾ ਤਾ ਗੱਲ ਕਰੀਏ ਪੁਰਾਣੀ ਚੀਜ਼ ਕੋਈ ਸੰਭਾਲ ਕੇ ਰੱਖਦਾ ਤਾਂ ਤੁਸੀਂ ਸੰਭਾਲ ਕੇ ਰੱਖੀਏ ਕੀ ਕਰਨਾ ਉਹਨਾ ਕਿਉਂਕਿ ਬਈ ਜੋ ਕੁਝ ਵੀ ਹੈਗਾ ਇਹਦੇ ਕਰਕੇ ਹੀ ਆ ਤੇ ਚਲੋ ਹੁਣ ਵੱਖੋ ਵੱਖਰੇ ਪਰਿਵਾਰ ਹੋ ਗਏ ਹਨਾ ਪਹਿਲਾਂ ਜਦੋਂ ਤਿੰਨੇ ਘਰ ਤਿੰਨੇ ਪਰਿਵਾਰ ਇਕੱਠੇ ਸੀ ਉਦੋਂ ਪੰਜ ਗੱਲੇ ਬਣਦੇ ਹੁੰਦੇ ਸੀ ਪੰਜ ਤੋਂ 45 ਇਹਦੇ ਕਰਕੇ ਹੀ ਬਣਿਆ ਤੇ ਇਹਨੂੰ ਗੱਡਾ ਨਹੀਂ ਕਹਿ ਸਕਦੇ ਇਹ ਸਾਡਾ ਪਰਿਵਾਰਕ ਮੈਮਰੀ ਹੈ ਕਿੰਨੀ ਕੀਮਤਾਂ ਲੱਗੀਆਂ ਹੁਣ ਤੱਕ ਕੀਮਤਾਂ ਬਈ ਇਹਦੀਆਂ ਕਰੋੜਾਂ ਚ ਲੱਗੀਆਂ ਕਈ ਆਫਰ ਵੀ ਆਏ ਹਨਾ ਜਿਵੇਂ ਕੋਈ ਫੋਰਨ ਕੰਟਰੀ ਚੋਂ ਫੋਨ ਕਰਦਾ ਕੋਈ ਡਾਇਰੈਕਟਰ ਲਾ ਲੋ ਕੋਈ ਫਿਲਮ ਟਰੈਕਟਰ ਲਾ ਲੋ ਹਣਾ ਫੋਨ ਕਰਦੇ ਆ ਵੀ ਸ਼ੂਟ ਵਾਸਤੇ ਗੱਡਾ ਚਾਹੀਦਾ ਚਾਹਿੰਦਾ ਸਾਨੂੰ ਤੇ ਉਹ ਪਏ ਇਥੇ ਵੀ ਵਧੀਆ ਆਫਰ ਕਰਦੇ ਆ ਪਰ ਆਪਾਂ ਦੇਣ ਹੀ ਨਹੀਂ ਕਿਸੇ ਨੂੰ ਜਾਨੀ ਕਿ ਕਿਉਂਕਿ ਉਹ ਇਹਨੂੰ ਸਮਝਦੇ ਨਹੀਂ ਹੈਗੇ ਵੀ ਹਾਂ ਕੀ ਚੀਜ਼ ਹੈ ਸਾਡੇ ਵਾਸਤੇ ਇਹ ਅਨਮੋਲੀ ਚੀਜ਼ ਹੈ ਇੱਕ ਅਸੀਂ ਰਿਸਪੈਕਟ ਕਰਦੇ ਆ ਦੂਸਰਾ ਬੰਦਾ ਕੋਈ ਰਿਸਪੈਕਟ ਨਹੀਂ ਕਰਦਾ ਇਹਦੀ ਕੋਈ ਬੂਟ ਲੈ ਕੇ ਚੜ ਗਿਆ ਕੋਈ ਚਪਰੋਂ ਦੇ ਕੇ ਚੜ ਗਿਆ ਉਹ ਚੀਜ਼ ਅਸੀਂ ਚਾਹੁੰਦੇ ਨਹੀਂ ਆ ਕਿੰਨੀ ਕਿੰਨੀਆਂ ਪੀੜੀਆਂ ਨੇ ਜਿਵੇਂ ਤੁਸੀਂ ਦੱਸਿਆ ਤੁਹਾਡੀ ਕਿੰਨੇ ਸਾਲ ਪੁਰਾਣਾ ਗੱਡਾ ਇਹ ਹੈ ਸਾਡੀ ਬਈ ਪੰਜਵੀਂ ਪੀੜੀ ਆ ਗਈ ਮੈਂ ਪੰਜਵੀਂ ਪੀੜੀ ਚਾਂ ਤੇ ਮੇਰੀ ਗੁੜੀ ਅੱਗੇ ਉਹ ਛੇਵੀਂ ਪੀੜੀ ਜਾਵਾ ਕਿੰਨੇ ਸਾਲ ਪੁਰਾਣਾ ਸਵਾ ਸੌ ਸਾਲ ਪੁਰਾਣਾ ਹਾਂ ਆਈਡੀਆ ਮੰਨ ਕੇ ਚੱਲੋ ਹਾਂ 105 106ਵਾਂ ਸਾਲ ਲੱਗ ਗਿਆ ਇਹਨੂੰ 1918 1718 ਦੇ ਕਰੀਬ ਦਾ ਗੱਡਾ ਹੈ ਤਾਂ ਕਿੰਨਾ ਕੰਮ ਕਰ ਕੀਤਾ ਬਜ਼ੁਰਗਾਂ ਨੇ ਇਹਦੇ ਉੱਪਰ ਕੰਮਕਾਰ ਬਾਬਾ ਇੱਕ ਕੰਮਕਾਰ ਜੇ ਕੀਤਾ ਤਾਂ ਹੀ ਅੱਜ ਇੱਥੇ ਖੜੇ ਹਾਂ ਬਈ ਕਿੰਨਾ ਕੁ ਵਜ਼ਨ ਚੱਕ ਲੰਦਾ ਸੀ ਇਹ 20 ਬਾਈ ਕੁਆਂਟਲ ਦੇ ਨੇੜੇ ਤੇ ਲ ਇਹਦੇ ਉੱਤੋਂ ਇੱਕ ਹਾਂਜੀ ਸਰ ਕੀ ਨਾਮ ਆ ਤੁਹਾਡਾ ਜੀ ਨਿਸ਼ਤਰ ਸਿੰਘ ਜੀ ਕਿੰਨੇ ਕਿਹੜਾ ਜੀ ਬੱਲਰ ਨਿਸ਼ਤਰ ਜੀ ਕਿੰਨੀ ਉਮਰ ਹੋ ਗਈ ਤੁਹਾਡੀ 55 ਸਾਲ ਹੋ ਗਈ ਗੱਡਾ ਸੰਭਾਲ ਕੇ ਰੱਖਿਆ ਹੈ ਕਿਹਨਾਂ ਦਾ ਗੱਡਾ ਤੁਹਾਡੇ ਕੀ ਲੱਗਦੇ ਸੀ ਉਹ ਕਿਹੜੇ ਦਾਦਾ ਪਰਦਾਦੇ ਉਹ ਦੀ ਵੱਡਾ ਮੇਰਾ ਪਰਦਾਦਾ ਜੀ ਸੇਹਾ ਸਿੰਘ ਜੀ ਤੋਂ ਬਾਅਦ ਜੀ ਮੇਰਾ ਬਾਬਾ ਜੀ ਬੇਸਰਾ ਸਿੰਘ ਫਿਰ ਮੇਰਾ ਬਾਪੂ ਸਿੰਘ ਫਿਰ ਚਰਨ ਸਿੰਘ ਜੀ ਫਾਦਰ ਅੱਛਾ ਤੋਂ ਬਾਅਦ ਅੱਗੇ ਅਸੀਂ ਸਮਾਦ ਦੇ ਜੀ ਇਹਨੂੰ ਉਹਨਾਂ ਨੇ ਸੰਭਾਲ ਕੇ ਰੱਖਿਆ ਹਾਂ ਆ ਇਹਦੇ ਸੰਭਾਲ ਨੂੰ ਕਿਵੇਂ ਦੇਖਦੇ ਹੋ ਤੁਸੀਂ ਅੱਜ ਦੇ ਸਮੇਂ ਪੁਰਾਣੀ ਚੀਜ਼ ਕੋਈ ਨਹੀਂ ਸੰਭਾਲ ਕਰਾਉਂਦੇ ਤੁਸੀਂ ਸੰਭਾਲ ਕੇ ਰੱਖੀ ਹਾਂ ਜੀ ਅਸੀਂ ਪਹਿਲਾਂ ਨਿਆਣੇ ਹੁੰਦੇ ਜੀ ਖੇੜ ਦੇ ਸਾਡੇ ਬਾਬੇ ਪਰਦਾਦੇ ਜੀ ਕਹਿੰਦੇ ਹੁੰਦੇ ਵੀ ਚੀਜ਼ਾਂ ਸੰਭਾਲ ਕੇ ਰੱਖਣੀਆਂ ਨੇ ਅਸੀਂ ਰੱਖਿਆ ਨੇ ਅੱਗੇ ਤੁਸੀਂ ਰੱਖੋ ਹਾਂ ਜੀ ਅਸੀਂ ਅੱਗੇ ਸਾਡੇ ਬੱਚਿਆਂ ਨੂੰ ਕਹਿੰਦੇ ਆ ਵੀ ਤੁਸੀਂ ਵੀ ਸੰਭਾਲ ਕੇ ਰੱਖੋ ਜੀ ਹਲ ਕਰੀ ਹਾਂ ਜੀ ਤਾਂ ਆਫਰ ਤੁਹਾਨੂੰ ਕਿੰਨੀ ਗਈ ਹੁਣ ਤੱਕ ਇਹਦੀ ਇਹਦੀ 85 ਲੱਖ ਰੁਪਏ ਲੱਗੇ ਸੀ ਜੀ ਕਿੰਨੇ ਸਾਲ ਪਹਿਲਾਂ ਏ ਜੀ 5 ਸਾਲ ਪਹਿਲਾਂ ਉਹ ਤੋਂ ਬਾਅਦ ਹੋਰ ਵੀ ਬਹੁ ਲੋਕ ਆਏ ਹਾਂ ਜੀ ਹੋਰ ਵੀ ਆਉਂਦੇ ਰਹੇ ਜੀ ਹਾਂ ਜੀ ਪਰ ਤੁਸੀਂ ਕੀ ਸੋਚਿਆ ਹੋਇਆ ਅਸੀਂ ਸੋਚਿਆ ਵੀ ਇਹ ਚੀਜ਼ ਆਪਾਂ ਨੇ ਰੱਖਣੀ ਹੈ ਜੀ ਪੈਸੇ ਦੇ ਮਗਰ ਨਹੀਂ ਲੱਗਣਾ ਵੇਚਣਾ ਹੈ ਨਾ ਜੀ ਅੱਜ ਦੇ ਸਮੇਂ ਦਾ ਅਗਰ ਕੋਈ ਬੰਦੇ ਨੂੰ 4 ਰੁਪਏ ਸੇ ਮਿਲਲੇ ਨਾਲ ਵੇਚ ਦਿੰਦਾ ਹਾਂ ਜੀ ਨਾ ਵੇਚ ਦੇਣਗੇ ਹਾਂ ਰੱਖਾਂਗੇ ਜੀ ਤੁਹਾਡੇ ਛੋਟੇ ਹੁੰਦੇ ਨੇ ਕੀ ਯਾਦਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ ਜਦੋਂ ਇਹ ਯਾਦਾਂ ਜੀ ਇਹ ਸਾਨੂੰ ਇਹ ਚੰਗਾ ਲੱਗਿਆ ਜੀ ਵਧੀਆ ਇਹ ਲਾਰੰਦੀਸ ਅਸੀਂ ਇੱਥੋਂ ਤੱਕ ਪਹੁੰਚ ਰਹੇ ਆ ਹੂੰ ਉਹਦੇ ਬਜ਼ੁਰਗਾਂ ਨੇ ਕੀ ਮਿਹਨਤਾਂ ਕਰੀ ਅਸੀਂ ਇਹਦੇ ਨਾਲ ਜੀ ਨਰਮਕ ਪਾ ਲੈ ਕੇ ਜਾਂਦੇ ਜੀ ਤੋਂ 82 ਦਾ ਕੰਮ ਇਸੇ ਨਾਲ ਕਰਦੇ ਜੀ ਸਾਰ ਪਹਿਲਾਂ ਤਾਂ ਵਿਆਹ ਸ਼ਾਦੀਆਂ ਵੀ ਕਹਿੰਦੇ ਗੱਲਾਂ ਹਾਂ ਜੀ ਹਾਂ ਜਾਂਦਾ ਜੀ ਸਾਰੇ ਪੱਸੀ ਜਾਂਦਾ ਜੀ ਹਾਂ ਹੁਣ ਅੱਗੇ ਜਵਾਕਾਂ ਨੂੰ ਕੀ ਸੁਨੇਹਾ ਕਹੋਗੇ ਜਵਾਕਾਂ ਨੂੰ ਇਹ ਸੁਨੇਹਾ ਦੇਵਾਂ ਜੀ ਇਹਨੂੰ ਚੀਜ਼ਾਂ ਨੂੰ ਸੰਭਾਲ ਕੇ ਰੱਖੋ ਜੀ ਜਿਵੇਂ ਅਸੀਂ ਰੱਖਿਆ ਸਾਡੇ ਬਜ਼ੁਰਗਾਂ ਨੇ ਰੱਖਿਆ ਪਹਿਲਾਂ ਵੀ ਇਹ ਆਪਾਂ ਦੇ ਵੇਚਣਾ ਨਹੀਂ ਹੈਗਾ ਜੀ اپنی مرضی کی انت لگدی ہے۔ ہاں جننی مرضی لگ۔ ਹੁਣ ਤੁਸੀਂ ਉਹਨੂੰ ਅੰਦਰ ਸੰਭਾਲ ਕੇ ਰੱਖੋ। ਹਾਂ ਜੀ ਅੰਦਰ ਰੱਖਿਆ ਹੈ ਸੰਭਾਲ ਕੇ। ਹਾਂ ਜੀ। ਮੌਸਮ ਵਗੈਰਾ ਦਾ ਜੇ ਕੋਈ ਮੀਂਹ ਗਣੀ ਲੱਗਦੀ ਹੈ ਤਾਂ ਪੂਰਾ ਹਾਂ ਜੀ ਫਿਰ ਇਹਨੂੰ ਅੰਦਰ ਰੱਖਦੇ ਆਂ ਜੀ। ਹਾਂ ਬਾਹਰ ਨਹੀਂ ਰੱਖਦੇ ਇਹਨੂੰ। ਲੋਕ ਦੇਖਣ ਦੁਖ ਮਾਉਂਦੇ। ਹਾਂ ਦੇਖਣ ਨੂੰ ਖੁਣਾਉਂਦੇ ਆਂ ਜੀ ਬਾਹਰ ਪਿੰਡਾਂ 'ਚ ਬਹੁਤ ਹੁੰਦੇ ਨੇ ਜੀ। ਗੇੜਾ ਗੂੜਾ ਦਵਾਨਦੇ ਆਂ ਪਿੰਡ ਵਿੱਚ।